ਔੜ ਪੁਲਿਸ ਨੇ ਇਲਾਕੇ ਵਿੱਚ ਨਸ਼ਿਆਂ ਦੇ ਮਾਮਲੇ ਵਿੱਚ ਬਦਨਾਮ ਤਸਕਰ ਜੈਲੀ ਨੂੰ ਗ੍ਰਿਫਤਾਰ ਕੀਤਾ ਹੈ। ਜੈਲੀ ਨੂੰ ਗ੍ਰਿਫਤਾਰ ਕਰਨ ਪਹੁੰਚੀ ਪੁਲਿਸ ਟੀਮ ਨੂੰ ਬਹੁਤ ਮੁਸ਼ਕਲ ਆਈ, ਕਿਉਂਕਿ ਤਸਕਰਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਅੰਦਰ ਤੋਂ ਦਰਵਾਜ਼ਾ ਬੰਦ ਕਰ ਲਿਆ। ਇਹੀ ਨਹੀਂ ਪੁਲਿਸ ਇਹੀ ਨਹੀਂ ਮੁਲਜ਼ਮਾਂ ਨੇ ਪੁਲਿਸ ਤੇ ਗੱਡੀ ਚੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ। ਮੁਲਜ਼ਮਾਂ ਨੇ ਘਰ ਦੇ ਅੰਦਰੋਂ ਭੱਜਣ ਦੌਰਾਨ ਪੁਲਿਸ ਦੀ ਟੀਮ ਤੇ ਗੱਡੀ ਚੜ੍ਹਾਉਣ ਦੀ ਕੀਤੀ ਕੋਸ਼ਿਸ਼। ਐਸਐਚਓ ਮੈਡਮ ਨਰੇਸ਼ ਕੁਮਾਰੀ ਨੇ ਦੱਸਿਆ ਕਿ ਉਹਨਾਂ ਨੇ ਇੱਕ ਨਸ਼ਾ ਤਸਕਰ ਨਸ਼ਾ ਕਰਨ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਮਿਲੀ ਜਾਣਕਾਰੀ ਤੋਂ ਬਾਅਦ ਵੱਡੇ ਤਸਕਰ ਜੈਲੀ ਦਾ ਨਾਮ ਸਾਹਮਣੇ ਆਇਆ। ਇਸ ਜਾਣਕਾਰੀ ਨੂੰ ਪ੍ਰਾਪਤ ਕਰਨ ਤੋਂ ਬਾਅਦ ਪੁਲਿਸ ਪਿੰਡ ਦੇ ਮੌਤ ਪਿੰਡ ਦੇ ਮੋਹਰੀ ਵਿਅਕਤੀਆਂ ਨੂੰ ਮੁਲਜ਼ਮਾਂ ਦੇ ਘਰ ਲੈ ਗਏ। ਫਿਰ ਨਸ਼ਾ ਤਸਕਰਾਂ ਨੇ ਘਰ ਦੇ ਦਰਵਾਜ਼ੇ ਬੰਦ ਕਰ ਦਿੱਤੇ। ਪੁਲਿਸ ਦੀ ਟੀਮ ਤੋਂ ਬਚਣ ਦੇ ਲਈ ਜੈਲੀ ਦੇ ਪੁੱਤਰ ਨੇ ਆਪਣੀ ਕਾਰ ਪੁਲਿਸ ਪਾਰਟੀ ਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਪੁਲਿਸ ਨੂੰ ਆਪਣੀ ਜਾਨ ਬਚਾਉਣ ਲਈ ਕਾਰ ਦੇ ਟਾਇਰਾਂ ਤੇ ਫਾਇਰ ਵੀ ਕਰਨਾ ਪਿਆ, ਪਰੰਤੂ ਜੈਲੀ ਦਾ ਮੁੰਡਾ ਗੁਰਚੜਤ ਆਪਣੀ ਘਰਵਾਲੀ ਸੀਮਾ ਨਾਲ ਉੱਥੋਂ ਭੱਜਣ ਦੇ ਵਿੱਚ ਸਫਲ ਹੋ ਗਿਆ। ਪੁਲਿਸ ਦੀ ਟੀਮ ਅੰਦਰ ਪਹੁੰਚ ਗਈ ਅਤੇ ਪਸ਼ੂਆਂ ਦੇ ਚਾਰੇ ਵਿੱਚ ਛੁਪਾ ਕੇ ਰੱਖੀ ਵੀਹ ਗ੍ਰਾਮ ਹੀਰੋਇਨ ਅਤੇ ਨਸ਼ੀਲੇ ਪਦਾਰਥ ਮਿਲਿਆ। ਪੁਲਿਸ ਨੇ ਮੁਲਜ਼ਮਾਂ ਤੇ ਐਨਡੀਪੀ ਐਕਟ ਅਤੇ ਬੀਐਨਐਸ ਦੀ ਧਾਰਾ ਇੱਕ ਸੌ ਨੌਂ ਤਹਿਤ ਕੇਸ ਦਰਜ ਕਰਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਔੜ ਤੋਂ ਇਹ ਵਿਸ਼ੇਸ਼ ਰਿਪੋਰਟ। ਤੁਸੀਂ ਜਾਣਦੇ ਹੋ ਕਿ ਮੈਡਮ ਨਰੇਸ਼ ਕੁਮਾਰੀ ਵੱਲੋਂ ਨਸ਼ਾ ਤਸਕਰਾਂ ਤੇ ਆਏ ਦਿਨ ਹੀ ਸਕੰਜਾ ਕੱਸਿਆ ਜਾਂਦਾ ਹੈ, ਜਿਸ ਤਰ੍ਹਾਂ ਕਿ ਪਹਿਲਾਂ ਜਾਇਦਾਦਾਂ ਦੇ ਉੱਪਰ ਜਿਹੜੀ ਆ ਉਹ ਵੀ ਪੀਲਾ ਪੰਜਾ ਚਲਾਇਆ ਗਿਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅ, ਇੱਕ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਥਾਣਾ ਔੜ ਵਿੱਚ ਐਫ ਆਰ ਨੰਬਰ ਚੁਤਾਲੀ ਪੰਦਰਾਂ ਤਰੀਕ ਨੂੰ, ਜਿਹਦੇ ਵਿੱਚ ਇੱਕ ਸਤਾਈ ਐਨਡੀਪੀਐਸ ਦੇ ਵਿੱਚ ਨੌਜਵਾਨ ਨੂੰ ਅਸੀਂ ਬੁੱਕ ਕਰਕੇ ਅ, ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਸੀ। ਉਹਦੇ ਪੁੱਛਗਿੱਛ ਦੌਰਾਨ ਜਿਹੜਾ ਅ, ਜਰਨੈਲ ਰਾਮ ਜੈਲੀ, ਉਸ ਦਾ ਲੜਕਾ ਗੁਰਚੜਤ ਔਰ ਉਹਦੀ ਨੂੰਹ ਸੀਮਾ, ਇਹਨਾਂ ਤਿੰਨਾਂ ਦਾ ਨਾਮ ਉਜਾਗਰ ਹੋਇਆ ਸੀ ਕਿ ਉਹਨਾਂ ਨੂੰ, ਉਸ ਮੁੰਡੇ ਨੂੰ ਤੇ ਹੋਰ ਨੌਜਵਾਨਾਂ ਨੂੰ ਨਸ਼ਾ ਸਪਲਾਈ ਕਰਦੇ ਨੇ। ਉਸੇ ਲੜੀ ਦੇ ਤਹਿਤ ਅਸੀਂ ਸੋਲਾਂ ਤਰੀਕ ਨੂੰ ਜਿਹੜਾ ਅ, ਉਹਨਾਂ ਦੇ ਰੇਡ ਕੀਤਾ ਪੰਚਾਇਤ ਮੈਂਬਰਾਂ ਦੀ ਹਾਜ਼ਰੀ 'ਚ। ਸਰਪੰਚ ਸਾਹਿਬ, ਪੰਚ ਅ, ਪੰਚ ਸਾਹਿਬ ਮੌਕੇ ਤੇ ਆਏ ਤੇ ਆਪਣੀ ਟੀਮ ਦੇ ਨਾਲ ਰੇਡ ਕਰਕੇ ਅਸੀਂ ਅ, ਜਦੋਂ ਮੌਕੇ ਤੇ ਪਹੁੰਚੇ ਆ ਤਾਂ ਪਹਿਲਾਂ ਤਾਂ ਅ, ਇਹਨਾਂ ਵੱਲੋਂ ਜਿਹੜਾ ਉਹ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ ਬਾਰ-ਬਾਰ ਕਹਿਣ ਤੇ ਵੀ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਬੜਾ ਹੁਸ਼ਿਆਰੀ ਦੇ ਨਾਲ ਅੰਦਰੋਂ ਹੀ ਗੱਡੀ ਸਟਾਰਟ ਕਰਕੇ ਅ, ਵਿੱਚ ਜਿਹੜਾ ਗੁਰਚੜਤ ਔਰ ਸੀਮਾ ਨੇ ਆਈ ਟਵੰਟੀ ਕਾਰ ਦੇ ਵਿੱਚ ਬੈਠ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਅ, ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਦੌਰਾਨ ਸਾਡੀ ਇੱਕ ਟੀਮ ਜਿਹੜੀ ਹੈ, ਪੁਲਿਸ ਪਾਰਟੀ ਹੈ, ਉਹ ਮੌਕੇ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨੇ ਬੜੀ ਅਣਗਹਿਲੀ ਦੇ ਨਾਲ ਔਰ ਤੇਜ਼ ਸਪੀਡ ਦੇ ਨਾਲ ਅ, ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸਾਡੇ ਮੁਲਾਜ਼ਮ ਦੇ ਉੱਤੇ। ਤੇ ਅਸੀਂ ਉਸੇ ਮੁਕੱਦਮੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਇੱਕ ਸੌ ਨੌਂ ਬੀਐਨਐਸ ਦਾ ਵਾਧਾ ਕੀਤਾ ਹੈ, ਕਿਉਂਕਿ ਉਹਨੇ ਮਾਰਨੇ ਮਾਰ ਦੇਣ ਦੀ ਨੀਅਤ ਨਾਲ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀ। ਉਸ ਗੱਡੀ ਨੂੰ ਰੋਕਣ ਲਈ ਸਾਡੇ ਇੱਕ ਮੁਲਾਜ਼ਮ ਵੱਲੋਂ ਜਿਹੜਾ ਗੱਡੀ ਦੇ ਟਾਇਰ ਵੱਲ ਫਾਇਰ ਵੀ ਕੀਤਾ ਗਿਆ ਸੀ, ਪਰ ਉਹ ਮਿਸ ਹੋ ਗਿਆ। ਉਸ ਤੋਂ ਬਾਅਦ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅਸੀਂ ਉਹਨਾਂ ਦੇ ਘਰ ਦੀ ਅ, ਤਲਾਸ਼ੀ ਸ਼ੁਰੂ ਕੀਤੀ, ਜਰਨੈਲ ਰਾਮ ਜੈਲੀ ਦੀ ਤਲਾਸ਼ ਸ਼ੁਰੂ ਕੀਤੀ ਤੇ ਕਾਫੀ ਸਮਾਂ ਬਾਅਦ ਜਿਹੜਾ ਅਸੀਂ ਅ, ਜਰਨੈਲ ਰਾਮ ਜੈਲੀ ਨੂੰ ਇੱਕ ਤੂੜੀ ਦੀ ਮਸ਼ੀਨ ਜਿਹੜੀ ਉਹਨਾਂ ਦੇ ਘਰ ਦੇ ਬਾੜੇ ਦੇ ਵਿੱਚ ਅ, ਪਸ਼ੂਆਂ ਵਾਲੇ ਪਾਸੇ ਬਣੀ ਹੋਈ ਸੀਗੀ, ਉਹਦੇ ਵਿੱਚੋਂ ਐਪਰੀਹੈਂਡ ਕੀਤਾ ਸਰਪੰਚ ਸਾਹਿਬ ਔਰ ਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ। ਅਤੇ ਉੱਥੇ ਹੀ ਉਸੇ ਜਗ੍ਹਾ ਤੋਂ ਜਿੱਥੇ ਉਹ ਛੁਪਿਆ ਹੋਇਆ ਸੀ ਤੂੜੀ ਵਾਲੀ ਮਸ਼ੀਨ ਦੇ ਵਿੱਚ, ਉਹਦੇ ਵਿੱਚ ਹੀ ਉਹਨੇ ਜਿਹੜਾ ਅ, ਉਹ ਤੋਂ ਰਿਕਵਰੀ ਇਫੈਕਟ ਕੀਤੀ ਗਈ ਹੈ, ਜਿਹਦੇ ਵਿੱਚ ਵੀਹ ਗ੍ਰਾਮ ਹੈਰੋਇਨ ਸੀਗੀ ਔਰ ਛੱਬੀ ਨਸ਼ੀਲੀਆਂ ਗੋਲੀਆਂ ਸੀ। ਤੇ ਉਸ ਨੂੰ ਅ, ਸਤਾਰਾਂ ਤਰੀਕ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਜਿਨ੍ਹਾਂ ਨੇ ਇੱਕ ਦਿਨ ਦਾ ਸਾਨੂੰ ਰਿਮਾਂਡ ਜਿਹੜਾ ਅ, ਦਿੱਤਾ ਔਰ ਉਹ ਤੋਂ ਬਾਅਦ ਹੁਣ ਅੱਜ ਉਹਨੂੰ ਪੇਸ਼ ਅਦਾਲਤ ਕਰ ਰਹੇ ਹਾਂ।